ਟੂਰਨਾਮੈਂਟ ਆਲ ਇੰਡੀਆ ਅੱਠਵਾਂ ਐਡੀਸ਼ਨ ਹੈ All India ਸ- ਜਗਤਾਰ ਸਿੰਘ ਮੈਮੋਰੀਅਲ ਹਾਕੀ ਟੂਰਨਾਮੈਂਟ। ਇਹ ਲੁਧਿਆਣੇ ਪੀਯੂ ਐਸਟ੍ਰੋਟਰਫ ਗਰਾਊਂਡ ਤੇ ਪ੍ਰਿਥੀਪਾਲ ਸਪੋਰਟਸ ਸਟੇਡੀਅਮ ਵਿੱਚ ਖੇਲਿਆ ਜਾਏਗਾ। ਇਸ ਵਿੱਚ ਸੋਲਾਂ ਤੋਂ ਵੀਹ ਦਸੰਬਰ ਹੈ, ਪੰਜ ਦਿਨ ਟੂਰਨਾਮੈਂਟ ਚੱਲੇਗਾ ਤੇ ਇਸ ਵਿੱਚ ਅੱਠ ਟੀਮਾਂ ਪਾਰਟਿਸਿਪੇਟ ਕਰ ਰਹੀਆਂ ਹਨ। ਹਿੰਦੁਸਤਾਨ ਦੀਆਂ ਚੋਟੀ ਦੀਆਂ ਟੀਮਾਂ ਪਾਰਟਿਸਿਪੇਟ ਕਰ ਰਹੀਆਂ ਹਨ। ਤੇ ਇਸ ਜਿਹੜਾ ਹੈਗਾ ਪਹਿਲੇ ਤਿੰਨ ਦਿਨ ਲੀਗ ਚੱਲੂਗੀ, ਆਖਰੀ ਦੋ ਦਿਨ ਸੈਮੀਫਾਈਨਲ ਤੇ ਫਾਈਨਲ ਹੋਊਗਾ। ਇਨਾਗਰੇਸ਼ਨ ਇਹਦੀ ਅ, ਕਰਨਗੇ ਆਪਣੇ ਡਾਕਟਰ ਸ਼੍ਰੀ ਡਾਕਟਰ ਸਤਬੀਰ ਸਿੰਘ ਗੋਸਲ, ਵੀਸੀ ਪੀਏਯੂ, ਸ਼੍ਰੀ ਅਮਰਦੀਪ ਸਿੰਘ ਰਾਏ, ਡੀਜੀਪੀ ਪੰਜਾਬ ਪੁਲਿਸ, ਤੇ ਅ, ਸਾਡੇ ਤੀਸਰੇ ਚੀਫ ਗੈਸਟ ਹੋਣਗੇ ਇਸ 'ਚ ਆਪਣਾ ਐਮਐਲਏ ਜੀਵਨ ਸਿੰਘ ਜੀ ਸੰਗੋਵਾਲ ਤੇ ਸ਼੍ਰੀ ਹਿਮਾਂਸ਼ੂ ਜੈਨ, ਡੀਸੀ ਲੁਧਿਆਣਾ, ਉਹ ਵੀ ਖਾਸ ਤੌਰ ਤੇ ਸ- ਮਹਿਮਾਨ ਵਜੋਂ ਇਸ ਓਪਨਿੰਗ ਸੈਰੇਮਨੀ 'ਚ ਸ਼ਿਰਕਤ ਕਰਨਗੇ। ਇਹ ਹਰੇਕ ਮੈਚ ਦੇ ਵਿੱਚ ਸੋਸ਼ਲ ਪਰਸਨੈਲਿਟੀਜ਼ ਨੇ ਲੁਧਿਆਣੇ ਦੀਆਂ, ਟੌਪ ਬਿਊਰੋਕਰੈਟਸ ਨੇ, ਉਹ ਇਸ ਇਸ ਟੂਰਨਾਮੈਂਟ ਦਾ ਚੀਫ ਗੈਸਟ ਹੋਣਗੇ। ਹਰੇਕ ਮੈਚ 'ਚ ਅਸੀਂ ਕੈਸ਼ ਪ੍ਰਾਈਜ਼ ਦੇਵਾਂਗੇ, ਇੱਕ ਸੈਰੇਮਨੀ ਹੋਊਗੀ, player of the match ceremony ਹੋਊਗੀ ਤੇ ਉਸ ਤੋਂ ਬਾਅਦ ਸੈਮੀਫਾਈਨਲ ਦੇ ਵਿੱਚ ਵੀ ਸਾਡੇ ਇੰਡਸਟਰੀਲਿਸਟ ਨੇ ਸ਼੍ਰੀ ਸੁਖਵੰਤ ਸਿੰਘ ਜੀ ਪੱਦਾ ਨੇ, ਉਹ ਹੋਣਗੇ ਇੱਕ ਮੈਚ ਦੇ ਮੁੱਖ ਮਹਿਮਾਨ। ਤੇ ਕਲੋਜ਼ਿੰਗ ਸੈਰੇਮਨੀ 'ਚ ਅ, ਸਾਡੇ ਵੱਲੋਂ ਸ਼੍ਰੀ ਸੰਜੀਵ ਅਰੋੜਾ ਜੀ ਕੈਬਨਿਟ ਮੰਤਰੀ ਨੇ, ਸ਼੍ਰੀ ਕੁਲਵੰਤ ਸਿੰਘ ਸਿੱਧੂ, ਸ਼੍ਰੀ ਪੱਪੀ ਪ੍ਰਾਸ਼ਰ ਜੀ, ਅਸ਼ੋਕ ਪ੍ਰਾਸ਼ਰ ਜੀ ਹੋਣਗੇ, ਸ਼੍ਰੀ ਬਲਦੇਵ ਸਿੰਘ ਜੀ ਦਰੋਨਾਚਾਰਿਆ ਅਵਾਰਡੀ ਹੋਣਗੇ, ਸ਼੍ਰੀ ਹਰਦੀਪ ਸਿੰਘ ਜੀ ਓਲੰਪੀਅਨ ਵੀ ਸ਼ਿਰਕਤ ਕਰਨਗੇ, ਸੁਖਵੀਰ ਸਿੰਘ ਗਰੇਵਾਲ ਵੀ ਓਲੰਪੀਅਨ ਇਹ ਸ਼ਿਰਕਤ ਕਰਨਗੇ। ਤੇ ਉਸ 'ਚ ਉਹ ਕਲੋਜ਼ਿੰਗ 'ਚ ਸ਼੍ਰੀ ਅ, ਸਰਦਾਰ ਹਰਵਿੰਦਰ ਸਿੰਘ ਜੀ ਸਰਾਂ ਅਤੇ ਸ਼੍ਰੀ ਗੁਰਜਾਲ ਗੁਲਜ਼ਾਰ ਸਿੰਘ ਜੀ ਬਲਿੰਗ, ਜੋ ਕਿ ਲੀਡਿੰਗ ਐਨ ਆਰ ਆਈਸ ਨੇ ਅ, ਕੈਨੇਡਾ ਦੇ, ਉਹਨਾਂ ਨੂੰ ਅਸੀਂ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇਵਾਂਗੇ ਪੰਜਾਬ ਸਰਕਾਰ ਵੱਲੋਂ ਟੂਰਨਾਮੈਂਟ ਕਮੇਟੀ ਦੇ ਬਿਹਾਫ ਤੇ, ਉਹਨਾਂ ਦੀ ਸਪੋਰਟਸ ਪ੍ਰਤੀ ਅਚੀਵਮੈਂਟਸ ਕਰਨੀ, ਸਪੋਰਟ ਕਰਨੀ, ਪੈਟਰਨੇਜ ਕਰਨੀ ਸਪੋਰਟਸ ਨੂੰ ਤੇ ਹਾਕੀ ਨੂੰ। ਸੋ ਟੀਮਾਂ ਸਾਡੀਆਂ ਪੰਦਰਾਂ ਤਰੀਕ ਨੂੰ ਰਿਪੋਰਟ ਕਰਨਗੀਆਂ। ਸੋ ਦਸ ਵਜੇ ਪਹਿਲਾ ਮੈਚ ਹੋਊਗਾ ਸੋਲਾਂ ਤਰੀਕ ਨੂੰ। ਸੋ ਪਹਿਲੇ ਅ, ਦਿਨ ਚਾਰ ਮੈਚ, ਦੂਸਰੇ ਦਿਨ ਵੀ ਚਾਰ ਮੈਚ, ਤੀਸਰੇ ਦਿਨ ਚਾਰ ਮੈਚ, ਉਸ ਤੋਂ ਬਾਅਦ ਸੈਮੀਫਾਈਨਲ ਤੇ ਫਾਈਨਲ। ਤੇ ਕੈਸ਼ ਪ੍ਰਾਈਜ਼ਸ ਦਿੱਤੇ ਜਾਣਗੇ ਪਲੇਅਰਾਂ ਨੂੰ ਤੇ ਪਹਿਲੇ ਤਿੰਨ ਟੀਮਾਂ ਨੂੰ ਅਸੀਂ ਕੈਸ਼ ਪ੍ਰਾਈਜ਼ ਦੇਵਾਂਗੇ। ਸਾਡਾ ਸਾਰੇ ਟੂਰਨਾਮੈਂਟ ਦਾ ਬਜਟ ਕੈਸ਼ ਪ੍ਰਾਈਜ਼ ਦਾ ਦੋ ਲੱਖ ਦੇ ਕਰੀਬ ਹੈਗਾ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਅਜ ਅਜੇਪਾਲ ਸਿੰਘ ਪੂਨੀਆ ਜੀ, ਮੈਂ ਪੀ ਏ you sports association the chief organiser ਹਾਂ ਅਤੇ ਅਸੀਂ ਇਸ ਟੂਰਨਾਮੈਂਟ ਨੂੰ ਪਹਿਲੇ ਦਿਨ ਤੋਂ, ਜਦੋਂ ਪਹਿਲਾ ਟੂਰਨਾਮੈਂਟ ਹੋਇਆ ਸੀ, ਅਸੀਂ ਇਹਨਾਂ ਨਾਲ ਪੂਰੀ ਹੈਲਪ, ਕੋ ਔਰਗਨਾਈਜ਼ਰ ਇਹਨਾਂ ਦੇ ਇਹਨਾਂ ਦੀ ਪੂਰੀ ਹੈਲਪ ਕਰ ਰਹੇ ਹਾਂ। ਅਸੀਂ ਦੋ ਟੂਰਨਾਮੈਂਟ ਇੰਟਰਨੈਸ਼ਨਲ ਕਰਾ ਚੁੱਕੇ ਹਾਂ ਜੀ ਜਗਤਾਰ, ਬਾਹਰੋਂ ਫੋਰਨ ਤੋਂ ਟੀਮਾਂ ਆ ਚੁੱਕੀਆਂ, ਪਾਕਿਸਤਾਨ, ਬੰਗਲਾਦੇਸ਼, ਅਤੇ ਹੌਲੀ ਹੌਲੀ ਹੁਣ ਅਸੀਂ ਅਗਲਾ ਵੀ ਇੰਟਰਨੈਸ਼ਨਲ ਬਣਾਵਾਂਗੇ। ਅਤੇ ਇਹ ਸੋਲਾਂ ਨੂੰ ਸ਼ੁਰੂ ਹੋ ਰਿਹਾ ਜੀ ਅਤੇ ਇਹ 'ਚ ਅੱਠ ਟੀਮਾਂ ਜੀ ਆਲ ਓਵਰ ਇੰਡੀਆ ਤੋਂ ਆ ਰਹੀਆਂ, ਕੁਰੂਕਸ਼ੇਤਰ ਤੋਂ, ਲਖਨਊ ਤੋਂ, ਸਰਜੀਤ ਅਕੈਡਮੀ ਅੰਮ੍ਰਿਤਸਰ ਤੋਂ।
ਤਰੀਕ ਨੂੰ ਇਹ ਟੂਰਨਾਮੈਂਟ ਸ਼ੁਰੂ ਹੋਣ ਜਾ ਰਿਹਾ?
ਅਤੇ ਇਹ
ਸਰ, ਖਿਡਾਰੀਆਂ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਰਹਿਣ ਸਹਿਣ ਦੇ, ਖਾਣ?
ਪੂਰੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਜੀ ਕੈਰੋਕਸਾਨ ਘਰ 'ਚ। ਰੋਟੀ ਪਾਣੀ, ਬੈਡਿੰਗ ਸਾਰੀ ਵਧੀਆ ਦੇਵਾਂਗੇ ਇਹਨਾਂ ਨੂੰ, ਪਲੇਅਰਸ ਨੂੰ, ਅਤੇ ਜਿਹੜੇ ਆਫੀਸ਼ੀਅਲਸ ਆ ਉਹਨਾਂ ਨੂੰ ਪਾਵਟੇ ਹਾਊਸ, ਟੀਚਰ ਹੋਮ 'ਚ ਕਰਾਇਆ ਇੰਤਜ਼ਾਮ ਉਹਨਾਂ ਦਾ ਸਾਰਾ ਵਧੀਆ।
ਠੀਕ ਹੈ।
ਇਹਦੇ ਵਿੱਚ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਟੂਰਨਾਮੈਂਟ ਜਿਹੜਾ ਕਰਾਉਣ ਜਾ ਰਹੇ ਹਾਂ, ਉਹਦੇ ਸਾਰੇ ਇੰਤਜ਼ਾਮ ਜਿਹੜੇ ਨੇ ਉਹ ਪੂਰੇ ਹੋ ਚੁੱਕੇ ਨੇ ਔਰ ਟੀਮਾਂ ਨੇ ਕਨਫਰਮ ਕਰ ਦਿੱਤਾ, ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਸਾਰਾ ਇੰਤਜ਼ਾਮ ਕਰ ਲਿਆ ਔਰ ਸਾਨੂੰ ਹੋਪ ਹੈ ਕਿ ਉਹ ਬਹੁਤ ਹੀ ਵਧੀਆ ਢੰਗ ਦੇ ਨਾਲ ਅਸੀਂ ਉਹਨੂੰ ਸੰਪੰਨ ਕਰਾਂਗੇ।
ਸਰ, ਕਿੰਨੀ ਤਰੀਕ ਨੂੰ ਮੈਚ ਹੋ ਰਿਹਾ, ਕਿੰਨੀ ਟੀਮਾਂ ਭਾਗ ਲੈ ਰਹੀਆਂ, ਕਿੱਥੋਂ ਕਿੱਥੋਂ ਟੀਮਾਂ ਆ ਰਹੀਆਂ?
ਇਹਦੇ ਵਿੱਚ ਅੱਠ ਟੀਮਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ ਜੀ ਹਾਕੀ ਅਕੈਡਮੀ ਦੀਆਂ, ਈਵਨ ਸੰਸਾਰਪੁਰ ਹਾਕੀ ਅਕੈਡਮੀ ਵੀ ਆ ਰਹੀ ਹੈ ਉਹਦੇ ਵਿੱਚ ਔਰ ਉਹਨਾਂ ਦੇ ਲੀਗ ਕਮ ਨੌਕਆਊਟ ਹੈਗਾ, ਉਹਨਾਂ ਦੇ ਰੋਜ਼ ਚਾਰ ਮੈਚ ਹੋਇਆ ਕਰਨਗੇ ਔਰ ਫਾਈਨਲ ਵਾਲੇ ਦਿਨ ਚਾਰ ਦਿਨ, ਪੰਜ ਦਿਨ ਦਾ ਟੂਰਨਾਮੈਂਟ ਹੈ ਔਰ ਪੰਜਵੇਂ ਦਿਨ ਅਸੀਂ ਉਹਦਾ ਜਿਹੜਾ ਫਾਈਨਲ ਮੈਚ ਕਰਾਵਾਂਗੇ। ਔਰ ਰਾਈਦਰ ਉਹਦੇ ਵਿੱਚ ਪ੍ਰਾਈਸ ਮਨੀ ਵੀ ਰੱਖਿਆ ਹੋਇਆ, ਜਿਹੜੇ ਪਲੇਅਰਸ ਜਾਂ ਜਿਹੜੀਆਂ ਟੀਮਾਂ ਅੱਛੀਆਂ ਪਰਫੋਰਮ ਕਰਨਗੀਆਂ ਉਹਨਾਂ ਨੂੰ ਅਸੀਂ ਕੈਸ਼ ਅਵਾਰਡ ਵੀ ਦਿਆਂਗੇ।
ਤੇ ਮੈਸੇਜ ਕੀ ਦੇਣਾ ਚਾਹੁੰਦੇ ਹੋ ਹਾਕੀ ਦੇ ਜਿਹੜੇ ਲਵਰ ਨੇ, ਹਾਕੀ ਲਵਰ ਨੇ, ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਪੰਜਾਬ ਦੀ ਇਹ ਹੈ ਹਾਕੀ ਹੈਗੀ ਔਰ ਇਹਨੂੰ ਵੱਧ ਤੋਂ ਵੱਧ ਖੇਲਣ। ਜਿਹੜੇ ਡਿਸਟ੍ਰਿਕਟ ਜਿਹੜੇ ਨੇ, ਜਿਹੜੇ ਉਹ ਭੁੱਲਦੇ ਜਾ ਰਹੇ ਹਾਕੀ ਨੂੰ, ਅਸੀਂ ਚਾਹੁੰਦੇ ਹਾਂ ਵੀ ਉਹ ਰਿਵਾਈਵਲ ਦੁਬਾਰਾ ਉਸੇ ਹੀ ਗਲੈਮਰ ਦੇ ਵਿੱਚ, ਜਿਵੇਂ ਇੰਡੀਆ ਅੱਗੇ ਓਲੰਪਿਕਸ ਦੇ ਵਿੱਚ ਗੋਲਡ ਮੈਡਲ ਲੈ ਕੇ ਆਉਂਦਾ ਸੀ, ਉੱਦਾਂ ਹੀ ਲੈ ਕੇ ਆਵੇ। ਅਸੀਂ ਸਾਡੀ ਇਹ ਕੋਸ਼ਿਸ਼ ਹੈ ਵੀ ਉਹਨੂੰ ਮੈਕਸੀਮਮ ਪ੍ਰਮੋਟ ਕਰੀਏ ਇਸ ਢੰਗ ਨਾਲ।